ਕਾਰ।
ਕੱਲ੍ਹ ਕੱਲ੍ਹ ਨੂੰ ਹੋਣੀ ਹੈ, ਉਹ ਉੱਤੇ ਬੂਟਾ ਲਾਉਂਗੇ ਜੀ, ਯਾਦ ਰੱਖੋ, ਟ੍ਰੈਫਿਕ ਪੁਲਿਸ ਨੇ ਸਾਨੂੰ ਬੂਟਾ। ਬੜੇ ਅੱਛੇ ਬੂਟੇ ਨੇ ਇਹ। ਕਾਈਂਡਲੀ ਇਹਨੂੰ ਆਪਣਾ ਜ਼ਰੂਰ ਲਾਇਓ। ਇਹ ਤੁਹਾਨੂੰ
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਟ੍ਰੈਫਿਕ ਪੁਲਿਸ ਵੱਲੋਂ ਜੋ ਅ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਜਿੱਥੇ ਚਲਾਨ ਕੱਟੇ ਜਾ ਰਹੇ ਨੇ, ਉੱਥੇ ਹੀ ਅੱਜ ਨਿਵੇਕਲਾ ਕਦਮ ਚੁੱਕਿਆ ਗਿਆ। ਤੁਸੀਂ ਦੇਖ ਸਕਦੇ ਹੋ, ਫਤਿਹਗੜ੍ਹ ਸਾਹਿਬ ਦੀ ਇਹ ਟ੍ਰੈਫਿਕ ਪੁਲਿਸ ਹੈ ਜੋ ਜਿਨ੍ਹਾਂ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਨਾਕਾ ਲਗਾਇਆ ਗਿਆ ਤੇ ਆਉਣ ਜਾਣ ਵਾਲੀ ਜੋ ਵਹੀਕਲ ਹੈ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ, ਉਹਨਾਂ ਦੇ ਚਲਾਨ ਕੱਟਣ ਦੀ ਬਜਾਏ ਇੱਕ ਵਿਲੱਖਣ ਕਾਰਜ ਕਰਦੇ ਹੋਏ ਉਹਨਾਂ ਨੂੰ ਬੂਟੇ ਦੇ ਕੇ ਅ, ਦਿੱਤੇ ਦੇ ਕੇ ਨਿਵਾਜਿਆ ਜਾ ਰਿਹਾ। ਤਾਂ ਸੋ ਤੁਸੀਂ ਕੀ ਕਹਿਣਾ ਚਾਹੋਗੇ ਜੋ ਟ੍ਰੈਫਿਕ ਪੁਲਿਸ ਦਾ ਇਹ ਉਪਰਾਲਾ ਜੀ? ਹਾਂਜੀ।
ਹਾਂਜੀ, ਮੈਂ ਲੁਧਿਆਣਾ ਤੋਂ ਹੈਗਾ ਜੀ, ਸਚਿਨ ਅਗਰਵਾਲ। ਤੇ ਟ੍ਰੈਫਿਕ ਪੁਲਿਸ ਦਾ ਬਹੁਤ ਵੱਡਾ ਉਪਰਾਲਾ ਹੈ ਜੀ, ਜਿਹੜਾ ਸਾਨੂੰ ਉਹਨਾਂ ਨੇ ਸਮਝਾਇਆ, ਦੱਸਿਆ, ਤੇ ਮੈਂ ਉਹਨਾਂ ਦੀ ਬਹੁਤ ਬਹੁਤ ਪ੍ਰਸ਼ੰਸਾ ਕਰਦਾ। ਇਹ ਜਿਹੜਾ ਫ- ਫਤਿਹਗੜ੍ਹ ਸਾਹਿਬ ਦੀ ਜਿਹੜੀ ਪੁਲਿਸ ਹੈ, ਉਹਨੇ ਸਾਨੂੰ ਰੋਕਿਆ ਤੇ ਸਾਨੂੰ ਇਹ ਬੂਟਾ ਦਿੱਤਾ ਹੈਗਾ ਤਾਂ ਕਿ ਅਸੀਂ ਅੱਗੇ ਵਾਸਤੇ ਅਵੇਅਰ ਹੋ ਜਾਈਏ ਵੀ ਦੋਨੋਂ ਸਾਡੀਆਂ ਜਿਹੜੀਆਂ ਚਾਰੋਂ ਜੇ ਬੱਚੇ ਬੈਠਦੇ ਹੈ ਤਾਂ ਸਾਰੇ ਵਾਸਤੇ ਸੀਟ ਕੰਪਲਸ ਸੀਟ ਬੈਲਟ ਕੰਪਲਸਰੀ ਹੈ। ਅਸੀਂ ਅੱਗੇ ਤੋਂ ਜ਼ਰੂਰ ਧਿਆਨ ਰੱਖਾਂਗੇ ਜੀ ਇਹਦਾ।
ਜੀ, ਐਕਚੁਅਲੀ ਸੀਟ ਬੈਲਟ ਨਹੀਂ ਸੀ ਲਾਈ ਤਾਂ ਚਲਾਨ ਹੋਣਾ ਸੀ ਸਾਡਾ, ਤਾਂ ਉਹਦੀ ਬਜਾਏ ਇਹਨਾਂ ਨੇ ਫਿਰ ਸਾਨੂੰ ਬੂਟਾ ਦਿੱਤਾ ਕਿ ਅਸੀਂ ਇਹ ਲਾਈਏ ਤਾਂ ਕਿ ਸਾਨੂੰ ਯਾਦ ਵੀ ਰਹੇ ਤੇ ਇਨਵਾਇਰਮੈਂਟ ਦੀ ਵੀ ਪ੍ਰੋਟੈਕਸ਼ਨ ਹੋ ਸਕੇ।
ਜਿੱਥੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨੂੰ ਯਾਦ ਰੱਖਣਗੇ, ਉੱਥੇ ਇਹ ਬੂਟੇ ਲਗਾ ਕੇ ਹਮੇਸ਼ਾ ਯਾਦ ਰੱਖਣਗੇ ਕਿ ਸਾਡਾ ਚਲਾਨ ਕੱਟਣ ਦੀ ਬਜਾਏ ਉਹਨਾਂ ਨੂੰ ਬੂਟਾ ਦਿੱਤਾ ਗਿਆ ਜੀ। ਭਾਈ ਸਾਹਿਬ, ਕਿਹੋ ਜਿਹਾ ਉਪਰਾਲਾ ਲੱਗਿਆ ਤੁਹਾਨੂੰ ਪੁਲਿਸ ਦਾ ਜੀ?
ਬਹੁਤ ਵਧੀਆ ਲੱਗਿਆ ਸਰ ਜੀ, ਬਿਲਕੁਲ ਬਹੁਤ ਵਧੀਆ ਪ੍ਰੋਸੈਸ ਹੈ ਸਰ ਸਰ ਦਾ। ਬਹੁਤ ਅੱਛੀ ਗੱਲ ਹੈ, ਬਹੁਤ ਪ੍ਰੋਸੈਸ ਬਹੁਤ ਵਧੀਆ ਹੈ।
ਤੇ ਅ, ਬੂਟੇ ਦਾ ਤੁਸੀਂ ਅੱਗੇ ਕੀ ਕਰੋਗੇ ਅੱਗੇ ਜੀ?
ਵਾਤਾਵਰਨ।
ਬੂਟੇ ਨੂੰ ਜਾ ਕੇ ਸਰ ਲਗਾਵਾਂਗੇ ਘਰ ਜਾ ਕੇ।
ਹਾਂਜੀ ਹਾਂਜੀ ਭਾਜੀ, ਤੁਹਾਡਾ ਕੀ ਕਹਿਣਾ ਜੀ?
ਬਿਲਕੁਲ ਸਰ, ਜੋ ਸਰ ਨੇ ਕਿਹਾ, ਬੂਟੇ ਲਾਵਾਂਗੇ ਜਾ ਕੇ ਹੁਣ ਜੀ ਉੱਥੇ। ਹਾਂਜੀ ਹਾਂਜੀ।
ਕਿਵੇਂ ਦਾ ਉਪਰਾਲਾ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ।
ਸੋ ਬੂਟੇ ਮਿਲਣ ਦੇ ਉਪਰਾਲੇ ਨੂੰ ਚੰਗਾ ਆਖਿਆ ਜਾ ਰਿਹਾ, ਕਿਉਂਕਿ ਭਾਵੇਂ ਟ੍ਰੈਫਿਕ ਪੁਲਿਸ ਵੱਲੋਂ ਰੋਜ਼ ਚਲਾਨ ਕੱਟੇ ਜਾ ਰਹੇ ਹਨ ਤੇ ਅੱਜ ਨਿਵੇਕਲਾ ਕਦਮ ਅ, ਚੁੱਕਿਆ ਗਿਆ ਤੇ ਚਲਾਨ ਕੱਟਣ ਦੀ ਬਜਾਏ ਬੂਟੇ ਅ, ਦਿੱਤੇ ਜਾ ਰਹੇ ਹਨ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਕਿਵੇਂ ਦਿਮਾਗ ਦੇ ਵਿੱਚ ਆਇਆ ਇਹ ਅੱਜ ਦਾ ਜੀ?
ਦੇਖੋ, ਇਹ ਆਪਣਾ ਜਿੱਦਾਂ ਅੱਜ ਕ- ਕਿੰਨੀ ਦੇਖੋ ਹੁਣ ਗਰਮੀ ਪੈ ਰਹੀ ਹੈ, ਇਸ ਗਰਮੀ ਨੂੰ ਜਾਂ ਜਿਸ ਤਰ੍ਹਾਂ ਦਾ ਹੁਣ ਵਾਤਾਵਰਨ ਬਣ ਚੁੱਕਿਆ, ਕਿੰਨਾ ਪੋਲੂਸ਼ਨ ਹੋ ਚੁੱਕਿਆ, ਉਸ ਪੋਲੂਸ਼ਨ ਨੂੰ ਰੋਕਣ ਲਈ ਸਭ ਤੋਂ ਜਿਹੜਾ ਵਧੀਆ ਉਪਰਾਲਾ ਹੈਗਾ ਉਹ ਵੱਧ ਤੋਂ ਵੱਧ ਬੂਟੇ ਲਾਉਣ ਦਾ ਹੈਗਾ। ਜਿੰਨੇ ਹੀ ਵੱਧ ਬੂਟੇ ਲੱਗਣਗੇ ਤਾਂ ਕਿ ਫਿਰ ਮੀਂਹ ਵੀ ਬਰਸਾਤ ਵੀ ਹੋਣਗੀ ਤੇ ਬਾਕੀ ਸਾਡਾ ਹੈਗਾ ਜਿਹੜਾ ਵਾਤਾਵਰਨ ਵੀ ਠੀਕ ਹੋਊਗਾ।
ਅੱਛਾ, ਨਾਲ ਇਹ ਵੀ ਅ, ਦੱਸੋ ਜੀ ਕਿ ਲੋਕਾਂ ਵੱਲੋਂ ਜਿਨ੍ਹਾਂ ਨੂੰ ਬੂਟੇ ਦਿੱਤੇ ਗਏ ਹਨ, ਉਹਨਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੈ, ਉਹਨਾਂ ਦਾ ਕੀ ਕਹਿਣਾ ਜੀ?
ਲੋਕਾਂ ਵੱਲੋਂ ਵੀ ਬੜਾ ਵਧੀਆ, ਦੇਖੋ ਜੀ, ਬੜਾ ਅ, ਲੋਕ ਐਪਰੀਸ਼ੀਏਟ ਕਰ ਰਹੇ ਨੇ ਇਸ ਗੱਲ ਨੂੰ। ਲੋਕ ਇਸ ਗੱਲ ਨੂੰ ਮੰਨਦੇ ਨੇ ਵੀ ਹਾਂ, ਵਾਕਈ ਇਹ ਗੱਲ ਬਹੁਤ ਹੀ ਸ਼ਲਾਘਾਯੋਗ ਜਿਹੜਾ ਉਪਰਾਲਾ ਇਹ ਟ੍ਰੈਫਿਕ ਪੁਲਿਸ ਫਤਿਹਗੜ੍ਹ ਸਾਹਿਬ ਦਾ।
ਤਾਂ ਕਿ ਜਿਹੜਾ ਵਾਤਾਵਰਨ ਆ ਉਹਨੂੰ ਸ਼ੁੱਧ ਕੀਤਾ ਜਾਵੇ।
ਤੇ ਅੱਗੇ ਵੀ ਇਹ ਮੁਹਿੰਮ?
ਅੱਗੇ ਵੀ ਇਹ ਮੁਹਿੰਮ ਇੱਦਾਂ ਹੀ ਆਪਣਾ ਫਿਊਚਰ ਦੇ ਵਿੱਚ ਵੀ ਜਾਰੀ ਰਹੂਗੀ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਆਪਣੀ ਆਪਣਾ ਬੂਟੇ ਦੇ ਕੇ ਬੂਟੇ ਦਿੱਤੇ ਜਾਣਗੇ ਤਾਂ ਜੋ ਜਿਹੜਾ ਹੈਗਾ ਆਪਣਾ ਜਿਹੜਾ ਵਾਤਾਵਰਨ ਉਹ ਹਰਾ ਭਰਿਆ ਬਣਾਇਆ ਜਾ ਸਕੇ।
ਸੋ ਟ੍ਰੈਫਿਕ ਪੁਲਿਸ ਫਤਿਹਗੜ੍ਹ ਸਾਹਿਬ ਦਾ ਵਾਕਈ ਇਹ ਸ਼ਲਾਘਾ ਸ਼ਲਾਘਾਯੋਗ ਉਪਰਾਲਾ ਹੈ, ਤਾਂ ਕਿ ਜਦੋਂ ਟ੍ਰੈਫਿਕ ਨਿਯਮਾਂ ਦੀ ਜੋ ਉਲੰਘਣਾ ਕਰਨ ਵਾਲਿਆਂ ਨੂੰ ਭਾਵੇਂ ਉਹਨਾਂ ਵੱਲੋਂ ਸਪੀਡ ਤੇਜ਼ ਦੇ ਚਲਾਨ ਹੋਣ, ਭਾਵੇਂ ਸੀਟ ਬੈਲਟ ਨਾ ਪਾਈ ਜਾਵੇ ਉਸ ਦਾ ਚਲਾਨ ਕੱਟਣ ਦਾ ਕੱਟਣ ਦਾ ਹੋਵੇ, ਪਰ ਇਹਨਾਂ ਅੱਜ ਚਲਾਨ ਨੂੰ ਹਟ ਕੇ ਇੱਕ ਵੱਖਰਾ ਉਪਰਾਲਾ ਕਰਦੇ ਹੋਏ ਬੂਟੇ ਦੇ ਕੇ ਇਹਨਾਂ ਨੂੰ ਨਾਲ ਜਾਗਰੂਕ ਕੀਤਾ ਜਾ ਰਿਹਾ, ਤਾਂ ਕਿ ਇਹ ਬੂਟੇ ਆਪੇ ਆਪਣੇ ਘਰਾਂ ਵਿੱਚ ਲਗਾ ਕੇ ਉਸ ਨੂੰ ਸੰਭਾਲਣ ਅਤੇ ਵਾਤਾਵਰਨ ਨੂੰ ਹਰਾ ਭਰਾ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣ। Jagdev Singh, P T C news, Fatehgarh Sahib.